ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। 12ਵੀਂ ਕਰਨ ਤੋਂ ਬਾਅਦ ਸਿਮਰਨ ਦੀਆਂ ਸਾਰੀਆਂ ਸਹੇਲੀਆਂ ਆਈਲੈਟਸ ਕਰਨ ਲੱਗ ਪਈਆਂ। ਸਿਮਰਨ ਵੀ ਆਪਣੇ ਮੰਮੀ ਡੈਡੀ ਨੂੰ ਕਹਿੰਦੀ, ਮੈਂ ਵੀ ਆਈਲੈਟਸ ਕਰਨਾ ਹੈ, ਮੇਰੀਆਂ ਸਹੇਲੀਆਂ ਬਾਹਰ ਚੱਲੀਆਂ ਨੇ ਤੇ ਮੈਂ ਵੀ ਉਹਨਾਂ ਦੇ ਨਾਲ ਹੀ ਬਾਹਰ ਜਾਣਾ ਹੈ। ਸਿਮਰਨ ਦੇ ਡੈਡੀ ਕਹਿੰਦੇ, ਸਿਮਰਨ, ਤੈਨੂੰ ਪੜ੍ਹ ਲਿਖ ਕੇ ਇੱਥੇ ਹੀ ਨੌਕਰੀ ਮਿਲ ਜਾਣੀ ਹੈ, ਤੂੰ ਤਾਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਐ ਤੇ ਤੂੰ ਬਾਹਰ ਜਾ ਕੇ ਕੀ ਕਰਨਾ ਹੈ? ਉੱਧਰ ਜਾ ਕੇ ਤਾਂ ਤੈਨੂੰ ਕੰਮ ਹੀ ਕਰਨਾ ਪੈਣਾ ਹੈ ਤੇ ਕੰਮ ਤੇਰੇ ਤੋਂ ਹੋਣਾ ਨਹੀਂ ਤੇ ਤੈਨੂੰ ਬਹੁਤ ਔਖਾ ਹੋ ਜਾਣਾ ਹੈ। ਇਸ ਕਰਕੇ ਤੂੰ ਅੱਗੇ ਦੀ ਪੜ੍ਹਾਈ ਕਰ ਲੈ, ਆਈਲੈਟਸ ਨਾ ਕਰ। ਸਿਮਰਨ ਨਾ ਮੰਨੀ, ਉਸਦੇ ਸਿਰ ਤੇ ਤਾਂ ਬਾਹਰ ਜਾਣ ਦਾ ਭੂਤ ਸਵਾਰ ਸੀ। ਉਹ ਇੱਕੋ ਜਿੱਦ ਤੇ ਅੜੀ ਰਹੀ ਕਿ ਮੈਂ ਆਈਲੈਟਸ ਕਰਕੇ ਬਾਹਰ ਹੀ ਜਾਣਾ ਹੈ। ਫਿਰ ਉਸਦੇ ਡੈਡੀ ਨੇ ਕਿਹਾ, ਚਲੋ ਜਿਵੇਂ ਤੇਰੀ ਮਰਜ਼ੀ, ਪਰ ਸਾਡੀ ਸਲਾਹ ਤਾਂ ਤੈਨੂੰ ਇਹੀ ਹੈ ਕਿ ਤੂੰ ਅੱਗੇ ਦੀ ਪੜ੍ਹਾਈ ਕਰ ਲੈ, ਤੈਨੂੰ ਇੱਧਰ ਕੋਈ ਸਰਕਾਰੀ ਨੌਕਰੀ ਮਿਲ ਜਾਵੇਗੀ। ਪਰ ਸਿਮਰਨ ਨੂੰ ਇਹ ਨਹੀਂ ਪਤਾ ਸੀ ਕਿ ਮੇਰੀ ਜਿੱਦ ਇੱਕ ਦਿਨ ਮੇਰੀ ਜਾਨ ਲੈ ਲਵੇਗੀ। ਸਿਮਰਨ ਬਹੁਤ ਸੋਹਣੀ ਕੁੜੀ ਸੀ, ਇੰਨੀ ਸੋਹਣੀ ਕਿ ਜੇਕਰ ਉਸਦਾ ਪੰਜਾਬ ਵਿੱਚ ਰਿਸ਼ਤਾ ਕੀਤਾ ਜਾਂਦਾ ਤਾਂ ਉਸਨੂੰ ਵਧੀਆ ਘਰ ਮਿਲ ਜਾਣਾ ਸੀ। ਸਿਮਰਨ ਦੇ ਡੈਡੀ ਜੀ ਘਰ ਤੋਂ ਠੀਕ ਠਾਕ ਹੀ ਸਨ, ਨਾ ਹੀ ਜ਼ਿਆਦਾ ਤਕੜੇ ਸਨ ਤੇ ਨਾ ਹੀ ਬਿਲਕੁਲ ਗਰੀਬ। ਬਸ ਆਈ ਚਲਾਈ ਹੀ ਚੱਲਦੀ ਸੀ। ਇੱਕ ਦੋ ਥਾਂ ਤੇ ਉਹਨਾਂ ਨੇ ਸਿਮਰਨ ਲਈ ਰਿਸ਼ਤਾ ਵੀ ਦੇਖਿਆ, ਪਰ ਸਿਮਰਨ ਕਹਿ ਦਿੰਦੀ ਸੀ ਕਿ ਨਹੀਂ, ਮੈਂ ਤੇ ਆਸਟ੍ਰੇਲੀਆ ਜਾਣਾ ਹੈ। ਦੋ ਵਾਰ ਕੁੜੀ ਨੇ ਆਈਲੈਟਸ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਸਿਮਰਨ ਤੋਂ ਆਈਲੈਟਸ ਕਲੀਅਰ ਨਾ ਹੋਇਆ। ਉਹਨਾਂ ਨੇ ਸਿਮਰਨ ਦੇ ਲਈ ਆਸਟ੍ਰੇਲੀਆ ਪੀਆਰ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਹਨਾਂ ਨੂੰ ਆਸਟ੍ਰੇਲੀਆ ਪੀਆਰ ਮੁੰਡੇ ਦੀ ਦੱਸ ਪੈ ਗਈ, ਪਰ ਜਦੋਂ ਉਸਦੇ ਮਾਪਿਆਂ ਦੇ ਨਾਲ ਗੱਲ ਹੋਈ ਤਾਂ ਉਹ ਕਹਿਣ ਲੱਗੇ ਕਿ ਆਸਟ੍ਰੇਲੀਆ ਭੇਜਣ ਤੇ ਸਾਡਾ ਬਹੁਤ ਜ਼ਿਆਦਾ ਖਰਚਾ ਹੋਇਆ ਹੈ। ਇਸ ਲਈ ਅਸੀਂ ਓਨੇ ਪੈਸੇ ਨਗਦ ਲਵਾਂਗੇ। ਉਧਰ ਕੁੜੀ ਦੀ ਵੀ ਇੱਕੋ ਇੱਕ ਜਿੱਦ ਸੀ ਕਿ ਜੇਕਰ ਮੈਂ ਵਿਆਹ ਕਰਵਾਉਣਾ ਹੈ ਤਾਂ ਆਸਟ੍ਰੇਲੀਆ ਵਾਲੇ ਮੁੰਡੇ ਨਾਲ ਹੀ ਕਰਵਾਉਣਾ ਹੈ, ਮੈਂ ਇੱਧਰ ਨਹੀਂ ਰਹਿਣਾ, ਕਿਉਂਕਿ ਇੱਧਰ ਵੀ ਕੋਈ ਸਰਕਾਰੀ ਨੌਕਰੀ ਛੇਤੀ ਨਹੀਂ ਮਿਲਦੀ ਤੇ ਪ੍ਰਾਈਵੇਟ ਨੌਕਰੀ ਵਾਲੇ ਇੰਨੀ ਜ਼ਿਆਦਾ ਤਨਖਾਹ ਨਹੀਂ ਦਿੰਦੇ। ਮੈਂ ਤਾਂ ਸਿਰਫ ਘਰ ਦੇ ਕੰਮ ਜੋਗੀ ਹੀ ਰਹਿ ਜਾਵਾਂਗੀ। ਇਸ ਲਈ ਘਰਦਿਆਂ ਨੇ ਸਿਮਰਨ ਦੇ ਕਹਿਣ ਤੇ ਮੁੰਡੇ ਵਾਲਿਆਂ ਨੂੰ ਓਨੇ ਪੈਸੇ ਦੇ ਦਿੱਤੇ ਜਿੰਨੇ ਉਹ ਮੰਗਦੇ ਸੀ। ਉਹਨਾਂ ਨੇ ਆਸਟ੍ਰੇਲੀਆ ਦੇ ਪੀਆਰ ਮੁੰਡੇ ਨਾਲ ਉਸਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਮੁੰਡਾ 2 ਮਹੀਨੇ ਤੱਕ ਇੱਧਰ ਹੀ ਰਿਹਾ। ਸਿਮਰਨ ਤੇ ਉਸਦਾ ਪਤੀ ਬਹੁਤ ਘੁੰਮੇ ਫਿਰੇ, ਉਹਨਾਂ ਨੇ ਬਹੁਤ ਇੰਜੋਏ ਕੀਤਾ। ਕਈ ਵਾਰ ਸਿਮਰਨ ਆਪਣੇ ਪਤੀ ਨਾਲ ਆਪਣੇ ਪੇਕੇ ਵੀ ਮਿਲ ਆਈ।
ਸਾਰੇ ਬਹੁਤ ਜ਼ਿਆਦਾ ਖੁਸ਼ ਸੀ ਕਿ ਸਿਮਰਨ ਦੀ ਮਨੋਕਾਮਨਾ ਪੂਰੀ ਹੋ ਗਈ, ਉਸ ਨੂੰ ਆਸਟ੍ਰੇਲੀਆ ਦਾ PR ਮੁੰਡਾ ਮਿਲ ਗਿਆ। ਆਂਢ ਗੁਆਂਢ ਵੀ ਸਾਰੇ ਗੱਲਾਂ ਕਰਦੇ ਸੀ ਕਿ ਹੁਣ ਤਾਂ ਇਹਨਾਂ ਦੀ ਕੁੜੀ ਵੀ ਆਸਟ੍ਰੇਲੀਆ ਚਲੀ ਜਾਵੇਗੀ। ਸਿਮਰਨ ਦੇ ਮਾਪੇ ਬੜੀ ਖੁਸ਼ੀ ਨਾਲ ਦੱਸਦੇ ਸੀ ਕਿ ਸਾਡੀ ਕੁੜੀ ਨੇ ਵੀ ਛੇਤੀ ਆਸਟ੍ਰੇਲੀਆ ਚਲੀ ਜਾਣਾ ਹੈ ਤੇ ਉਸਦੇ ਘਰ ਵਾਲਾ ਉੱਧਰ PR ਹੈ। ਵਿਆਹ ਤੋਂ 2 ਮਹੀਨੇ ਬਾਅਦ ਉਸਦਾ ਪਤੀ ਵੀ ਆਸਟ੍ਰੇਲੀਆ ਵਾਪਸ ਚਲਾ ਗਿਆ ਤੇ ਜਾਣ ਲੱਗਾ ਕਹਿ ਗਿਆ ਕਿ ਮੈਂ ਤੈਨੂੰ ਜਲਦੀ ਹੀ ਬੁਲਾ ਲਵਾਂਗਾ। ਸਿਮਰਨ ਦਾ ਜਦੋਂ ਸਹੁਰੇ ਘਰ ਦਿਲ ਨਾ ਲੱਗਦਾ, ਉਹ ਆਪਣੇ ਪੇਕੇ ਘਰ ਆ ਜਾਂਦੀ। ਕੁਝ ਦਿਨ ਪੇਕੇ ਲਾ ਜਾਂਦੀ ਤੇ ਮਾਤਾ ਪਿਤਾ ਜਾ ਕੇ ਉਸਨੂੰ ਉਸਦੇ ਸਹੁਰੇ ਘਰ ਛੱਡ ਆਉਂਦੇ, ਫਿਰ ਸਹੁਰੀ ਚਲੀ ਜਾਂਦੀ। ਕੁਝ ਦਿਨ ਤਾਂ ਠੀਕ ਠਾਕ ਰਿਹਾ, ਪਰ ਇੱਕ ਦਿਨ ਉਸਨੂੰ ਸ਼ੱਕ ਹੋਇਆ ਕਿ ਉਸਦੇ ਸੱਸ ਸਹੁਰੇ ਦਾ ਸੁਭਾਅ ਹੁਣ ਬਦਲਣ ਲੱਗਿਆ ਹੈ। ਪਹਿਲਾਂ ਉਸਦਾ ਸਹੁਰਾ ਉਸਨੂੰ ਧੀਏ ਧੀਏ ਕਹਿੰਦਾ ਸੀ ਤੇ ਹੁਣ ਸਿੱਧਾ ਹੀ ਬੁਲਾਉਣ ਲੱਗ ਪਿਆ ਸੀ। ਨਾ ਕੋਈ ਕੁੜੀ, ਨਾ ਭਾਈ ਤੇ ਧੀ ਤਾਂ ਕਹਿਣਾ ਬਹੁਤ ਦੂਰ ਦੀ ਗੱਲ ਸੀ। ਉਸਦੀ ਨਿਗਾਹ ਵੀ ਬਹੁਤ ਹੋਰ ਤਰ੍ਹਾਂ ਦੀ ਹੋ ਗਈ ਸੀ। ਕਈ ਵਾਰੀ ਤਾਂ ਸਿਮਰਨ ਡਰਦੀ ਆਪਣੀ ਸੱਸ ਨੂੰ ਕਹਿ ਦਿੰਦੀ ਕਿ ਜੇਕਰ ਤੁਸੀਂ ਬਾਹਰ ਜਾਣਾ ਹੈ ਤਾਂ ਮੈਂ ਘਰੇ ਇਕੱਲੀ ਨਹੀਂ ਰਹਾਂਗੀ। ਉਸਦੀ ਸੱਸ ਕਹਿੰਦੀ, ਨਾ ਤੈਨੂੰ ਕੀ ਚੋਰ ਪੈਂਦੇ ਨੇ, ਤੇਰੇ ਡੈਡੀ ਘਰੇ ਹੀ ਆ, ਮੈਂ 5 ਮਿੰਟਾਂ ਵਿੱਚ ਆਪਣਾ ਕੰਮ ਕਰਕੇ ਆ ਜਾਵਾਂਗੀ, ਮੈਨੂੰ ਤਾਂ ਬਾਹਰ ਅੰਦਰ ਦੇ ਕੰਮ ਰਹਿੰਦੇ ਨੇ। ਉਸਦੀ ਸੱਸ ਘਰੋਂ ਬਾਹਰ ਜਾਂਦੀ ਤਾਂ ਉਸਦਾ ਸਹੁਰਾ ਉਸਨੂੰ ਅਜੀਬ ਅਜੀਬ ਬੋਲਦਾ, ਜੋ ਸਿਮਰਨ ਤੋਂ ਸੁਣਿਆ ਨਹੀਂ ਸੀ ਜਾਂਦਾ। ਫਿਰ ਉਹ ਦੱਸਦੀ ਵੀ ਕਿਸਨੂੰ, ਕਿਉਂਕਿ ਉਹ ਆਪਣੇ ਮਾਪਿਆਂ ਨੂੰ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ ਤੇ ਉਸਨੂੰ ਡਰ ਸੀ ਕਿ ਜੇਕਰ ਉਸਨੇ ਆਪਣੀ ਸੱਸ ਕੋਲ ਗੱਲ ਕੀਤੀ ਤਾਂ ਉਸਦੀ ਸੱਸ ਉਸ 'ਤੇ ਹੀ ਇਲਜ਼ਾਮ ਲਾ ਦੇਵੇਗੀ। ਫਿਰ ਇੱਕ ਦਿਨ ਸਭ ਕੁਝ ਸਿਮਰਨ ਨੇ ਆਪਣੇ ਕੰਨੀਂ ਸੁਣਿਆ। ਉਸਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਸੀ ਆ ਰਿਹਾ। ਉਹ ਬਾਰ-ਬਾਰ ਆਪਣੇ ਆਪ ਨੂੰ ਹਿਲਾ ਕੇ ਦੇਖ ਰਹੀ ਸੀ ਕਿ ਕਿਤੇ ਉਹ ਸੁੱਤੀ ਪਈ ਕੋਈ ਸੁਪਨਾ ਤਾਂ ਨਹੀਂ ਵੇਖ ਰਹੀ। ਉਸਨੂੰ ਅਹਿਸਾਸ ਹੋਇਆ ਕਿ ਸੱਚ ਦੇ ਵਿੱਚ ਇਹੀ ਸੱਚ ਹੈ, ਜੋ ਵੀ ਹੋ ਰਿਹਾ ਹੈ ਉਹ ਸਭ ਸੱਚ ਸੀ। ਤੇ ਹੁਣ ਸਿਮਰਨ ਕੀ ਕਰਦੀ, ਉਸਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਕਈ ਦਿਨਾਂ ਤੋਂ ਆਪਣੇ ਘਰ ਵਾਲੇ ਦਾ ਫੋਨ ਟਰਾਈ ਕਰ ਰਹੀ ਸੀ, ਉਸਦਾ ਫੋਨ ਵੀ ਨਹੀਂ ਸੀ ਲੱਗ ਰਿਹਾ। ਉਸਦਾ ਫੋਨ ਸਵਿਚ ਆਫ ਆ ਰਿਹਾ ਸੀ। ਸਿਮਰਨ ਨੂੰ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ। ਇੱਧਰ ਉਸਦੇ ਸੱਸ ਤੇ ਸਹੁਰੇ ਦਾ ਸੁਭਾਅ ਵੀ ਬਦਲ ਰਿਹਾ ਸੀ ਤੇ ਉੱਧਰ ਘਰ ਵਾਲਾ ਵੀ ਫੋਨ ਨਹੀਂ ਸੀ ਚੁੱਕ ਰਿਹਾ। ਉਸਨੇ ਆਪਣੇ ਪੇਕੀ ਵੀ ਕਿਸੇ ਕੋਲ ਗੱਲ ਨਾ ਕੀਤੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਉਸਦੇ ਮਾਂ-ਬਾਪ ਪਰੇਸ਼ਾਨ ਹੋਣ। ਵੈਸੇ ਵੀ ਉਸਦੇ ਡੈਡੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਸੀ ਤੇ ਉਹ ਨਹੀਂ ਚਾਹੁੰਦੀ ਸੀ ਕਿ ਉਸਦਾ ਦੁੱਖ ਸੁਣ ਕੇ ਉਸਦੇ ਡੈਡੀ ਨੂੰ ਧੱਕਾ ਲੱਗੇ ਤੇ ਉਸਨੂੰ ਫਿਰ ਤੋਂ ਅਟੈਕ ਆਵੇ। ਇਸ ਲਈ ਉਹ ਸਾਰੀਆਂ ਗੱਲਾਂ ਆਪਣੇ ਅੰਦਰ ਹੀ ਦਫਨ ਕਰ ਰਹੀ ਸੀ ਤੇ ਬਾਰ-ਬਾਰ ਆਪਣੇ ਘਰ ਵਾਲੇ ਦਾ ਫੋਨ ਟਰਾਈ ਕਰ ਰਹੀ ਸੀ। ਉਸ ਨੂੰ ਇਹ ਸੀ ਕਿ ਕਦੇ ਨਾ ਕਦੇ ਤਾਂ ਉਸ ਦੇ ਘਰ ਵਾਲਾ ਫੋਨ ਚੁੱਕੇਗਾ, ਪਰ ਕਈ ਦਿਨਾਂ ਤੋਂ ਉਸ ਦਾ ਫੋਨ ਬੰਦ ਹੀ ਸੀ। ਫਿਰ ਇੱਕ ਦਿਨ ਉਸਨੇ ਆਪਣੀ ਸੱਸ ਨਾਲ ਗੱਲ ਕੀਤੀ ਕਿ ਤੁਹਾਡੀ ਕੋਈ ਗੱਲ ਹੋਈ ਹੈ ਉਹਨਾਂ ਨਾਲ? ਮੇਰੀ ਤਾਂ ਕਈ ਦਿਨ ਹੋ ਗਏ ਗੱਲ ਨਹੀਂ ਹੋਈ, ਮੇਰਾ ਤਾਂ ਫੋਨ ਹੀ ਨਹੀਂ ਲੱਗਦਾ। ਉਸ ਦੀ ਸੱਸ ਕਹਿਣ ਲੱਗੀ ਕਿ ਗੱਲ ਤਾਂ ਸਾਡੀ ਵੀ ਨਹੀਂ ਹੋਈ, ਅਸੀਂ ਸੋਚਿਆ ਕਿ ਤੇਰੀ ਗੱਲ ਹੋ ਜਾਂਦੀ ਹੋਵੇਗੀ। ਫਿਰ ਇੱਕ ਰਾਤ ਜਦੋਂ ਉਹ ਦੁੱਧ ਦਾ ਗਿਲਾਸ ਲੈ ਕੇ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਜਾ ਰਹੀ ਸੀ ਤਾਂ ਉਸਨੇ ਗੇਟ ਤੋਂ ਉਰੇ ਹੀ ਸੁਣਿਆ ਕਿ ਉਸ ਦੀ ਸੱਸ ਤੇ ਸਹੁਰਾ ਆਪਣੇ ਮੁੰਡੇ ਨਾਲ ਗੱਲ ਕਰ ਰਹੇ ਸੀ। ਤੇ ਜੋ ਗੱਲਾਂ ਉਹ ਕਰ ਰਹੇ ਸੀ, ਉਹ ਸੁਣ ਕੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੱਸ ਕਹਿ ਰਹੀ ਸੀ ਕਿ ਅਸੀਂ ਤਾਂ ਪੂਰਾ ਤੰਗ ਪਰੇਸ਼ਾਨ ਕਰਦੇ ਹਾਂ, ਪਰ ਇਹ ਇੰਨੀ ਢੀਠ ਹੈ ਕਿ ਇੱਥੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ। ਆਪਾਂ ਪਹਿਲੀ ਵੀ ਤਾਂ ਐਈਂ ਕੱਢੀ ਸੀ, ਕੁਝ ਦਿਨਾਂ ਦੇ ਵਿੱਚ ਆਪ ਹੀ ਚਲੀ ਗਈ ਸੀ, ਪਰ ਇਹਨੂੰ ਤਾਂ ਪਤਾ ਨਹੀਂ ਉਸਦੇ ਜਾਣ ਦਾ, ਇਹਨੂੰ ਇੰਨੀ ਮੱਤ ਹੀ ਨਹੀਂ ਕਿ ਮੇਰੇ ਨਾਲ ਕੀ ਕਰ ਰਹੇ ਨੇ, ਜਾਂ ਫਿਰ ਇਹ ਜਾਣ ਬੁੱਝ ਕੇ ਸਭ ਸਹਿ ਰਹੀ ਹੈ ਕਿਉਂਕਿ ਇਸ ਨੂੰ ਹਜੇ ਵੀ ਆਸ ਹੈ ਕਿ ਤੂੰ ਇਸ ਨੂੰ ਆਸਟ੍ਰੇਲੀਆ ਬੁਲਾ ਲਵੇਂਗਾ। ਫਿਰ ਉਸਦਾ ਸਹੁਰਾ ਕਹਿ ਰਿਹਾ ਸੀ, ਮੈਂ ਤਾਂ ਹਰ ਤਜਰਬਾ ਅਪਣਾ ਕੇ ਦੇਖ ਲਿਆ, ਪਰ ਇਹ ਨਹੀਂ ਜਾਣ ਦਾ ਨਾਮ ਲੈਂਦੀ। ਲੱਗਦਾ ਹੈ ਇਹਨੂੰ ਤਾਂ ਘਰੋਂ ਕੱਢਣ ਲਈ ਕੋਈ ਹੋਰ ਤਰੀਕਾ ਅਪਣਾਉਣਾ ਪਵੇਗਾ। ਇੰਜ ਨਹੀਂ ਜਾਣਾ ਇਹਨੇ। ਇਹ ਇੰਨੀ ਛੇਤੀ ਇਹ ਆਪਣੇ ਮਗਰੋਂ ਲਹਿਣ ਵਾਲੀ ਨਹੀਂ ਹੈ। ਜੇਕਰ ਆਪਣੇ ਮਗਰੋਂ ਨਾ ਲੱਥੀ ਤਾਂ ਫਿਰ ਆਪਾਂ ਕੋਈ ਨਵੀਂ ਮੁਰਗੀ ਕਿਵੇਂ ਫਸਾਵਾਂਗੇ? ਸਿਮਰਨ ਨੂੰ ਆਪਣੇ ਸਹੁਰੇ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਉਸਦੇ ਘਰ ਵਾਲੇ ਨੇ ਪਹਿਲਾਂ ਵੀ ਇੱਕ ਵਿਆਹ ਕਰਵਾਇਆ ਹੋਇਆ ਸੀ ਤੇ ਫਿਰ ਬਾਅਦ ਦੇ ਵਿੱਚ ਉਸ ਨੂੰ ਤਲਾਕ ਦੇ ਦਿੱਤਾ ਸੀ। ਉਹਨਾਂ ਨੇ ਸਿਮਰਨ ਦੇ ਡੈਡੀ ਤੋਂ ਪੂਰਾ 40 ਲੱਖ ਰੁਪਇਆ ਲਿਆ ਸੀ ਅਤੇ ਇੰਨੇ ਹੀ ਪੈਸੇ ਉਹਨਾਂ ਨੇ ਪਹਿਲੀ ਘਰਵਾਲੀ ਦੇ ਪਿਓ ਤੋਂ ਲਏ ਸੀ। ਉਹ ਲੋਕਾਂ ਤੋਂ ਪੈਸੇ ਲੈ ਕੇ ਬਾਅਦ ਦੇ ਵਿੱਚ ਕੁੜੀਆਂ ਨੂੰ ਤਲਾਕ ਦੇ ਦਿੰਦੇ ਸੀ। ਇਸ ਤਰ੍ਹਾਂ ਦੀ ਲੁੱਟ ਉਹਨਾਂ ਨੇ ਬਣਾ ਰੱਖੀ ਸੀ ਤੇ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਨੀ ਸੀ। ਸਿਮਰਨ ਨੇ ਬੂਹਾ ਖੋਲ੍ਹਿਆ ਤੇ ਦੁੱਧ ਵਾਲੇ ਗਲਾਸ ਹੇਠਾਂ ਰੱਖ ਕੇ ਕਹਿਣ ਲੱਗੀ, ਵਾਹ ਮੰਮੀ ਜੀ ਵਾਹ, ਇੱਕ ਔਰਤ ਹੋ ਕੇ ਤੁਸੀਂ ਚੰਗਾ ਕੰਮ ਕਰ ਰਹੇ ਹੋ। ਡੈਡੀ ਜੀ ਤੋਂ ਤਾਂ ਮੈਨੂੰ ਇਹੀ ਉਮੀਦ ਸੀ, ਕਿਉਂਕਿ ਤੁਹਾਡੇ ਤੋਂ ਚੋਟਾਂ ਤਾਂ ਮੈਂ ਕਈ ਦਿਨਾਂ ਤੋਂ ਸਹਿ ਰਹੀ ਸੀ, ਪਰ ਮੰਮੀ ਜੀ ਤੁਸੀਂ ਤਾਂ ਇੱਕ ਔਰਤ ਹੋ ਕੇ ਤੁਹਾਡੇ ਤੋਂ ਮੈਨੂੰ ਇਹੋ ਜਿਹੀ ਉਮੀਦ ਨਹੀਂ ਸੀ। ਤੁਸੀਂ ਇੱਕ ਔਰਤ ਨਾਲ ਅਜਿਹਾ ਕਰ ਸਕਦੇ ਹੋ? ਪਹਿਲਾਂ ਵੀ ਕੁੜੀ ਨਾਲ ਇਹ ਸਭ ਕੀਤਾ ਹੈ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਇਹ ਸਭ ਕੁਝ ਕਰਦਿਆਂ ਨੂੰ ਆਪਣੇ ਪਤੀ ਤੇ ਮੁੰਡੇ ਨੂੰ ਇਹ ਸਾਰੇ ਕੰਮਾਂ ਤੋਂ ਰੋਕਣਾ ਚਾਹੀਦਾ ਸੀ, ਨਾ ਕਿ ਇਹਨਾਂ ਨਾਲ ਰਲ ਕੇ ਗਲਤ ਕੰਮ ਕਰਨਾ ਚਾਹੀਦਾ ਸੀ। ਫਿਰ ਉਹਨਾਂ ਦੋਨਾਂ ਜੀਆਂ ਨੇ ਰਲ ਕੇ ਸਿਮਰਨ ਨੂੰ ਬੈੱਡ ਉੱਤੇ ਸੁੱਟ ਲਿਆ ਤੇ ਉਸਦੇ ਸਹੁਰੇ ਨੇ ਉਸਦੇ ਮੂੰਹ ਤੇ ਸਿਰਹਾਣਾ ਰੱਖ ਕੇ ਦੱਬ ਦਿੱਤਾ। ਉਸਨੇ ਸਿਰਹਾਣਾ ਓਨਾ ਟਾਈਮ ਨਾ ਚੁੱਕਿਆ ਜਿੰਨਾ ਚਿਰ ਸਿਮਰਨ ਮਰ ਨਾ ਗਈ। ਸਿਮਰਨ ਹੱਥ ਪੈਰ ਮਾਰਦੀ ਰਹੀ। ਜਦੋਂ ਸਿਮਰਨ ਹੱਥ ਪੈਰ ਮਾਰਨੋਂ ਹਟ ਗਈ ਤਾਂ ਉਸਨੇ ਸਿਰਹਾਣਾ ਚੁੱਕ ਲਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਸਿਮਰਨ ਦੀ ਮੌਤ ਹੋ ਗਈ ਹੈ। ਸਿਮਰਨ ਦੇ ਸਾਰੇ ਕੱਪੜੇ ਉਤਾਰ ਕੇ ਉਸ ਨੂੰ ਬਾਥਰੂਮ ਦੇ ਵਿੱਚ ਸੁੱਟ ਦਿੱਤਾ। ਇਹ ਸ਼ਰਮਨਾਕ ਕਾਰਾ ਸਿਮਰਨ ਦੀ ਸੱਸ ਨੇ ਆਪਣੇ ਪਤੀ ਨਾਲ ਮਿਲ ਕੇ ਕੀਤਾ। ਫਿਰ ਉਹਨਾਂ ਨੇ ਸੁਬਾਹ ਹੋਈ ਤੇ ਸਿਮਰਨ ਦੇ ਪੇਕੇ ਘਰ ਫੋਨ ਕਰ ਦਿੱਤਾ ਕਿ ਸਿਮਰਨ ਦੀ ਬਾਥਰੂਮ ਵਿੱਚ ਗੈਸ ਲੀਕ ਹੋਣ ਕਾਰਨ ਮੌਤ ਹੋ ਗਈ ਹੈ। ਤੇ ਉਹਨਾਂ ਨੇ ਦਰਵਾਜ਼ਾ ਭੰਨ ਕੇ ਵੇਖਿਆ ਹੈ। ਫਿਰ ਉਹਨਾਂ ਨੇ ਸਿਮਰਨ ਦੇ ਉੱਪਰ ਇੱਕ ਚਾਦਰ ਦੇ ਦਿੱਤੀ। ਉਸਦੇ ਪੇਕਿਆਂ ਦੇ ਸਾਹਮਣੇ ਸ਼ੋਅ ਕਰਨਾ ਚਾਹੁੰਦੇ ਸੀ ਕਿ ਸਿਮਰਨ ਨਹਾ ਰਹੀ ਸੀ। ਜਦੋਂ ਉਹਦੇ ਪੇਕੇ ਆਏ ਤਾਂ ਉਹ ਰੋ ਰੋ ਕੇ ਪਾਗਲ ਹੋ ਰਹੇ ਸੀ। ਉਸਦੇ ਪੇਕਿਆਂ ਦੀਆਂ ਕੁਝ ਔਰਤਾਂ ਨੇ ਸਿਮਰਨ ਦੇ ਕੱਪੜੇ ਪਾਏ ਤੇ ਉਸਦੀ ਸੱਸ ਨੂੰ ਕਹਿਣ ਲੱਗੀਆਂ ਕਿ ਤੁਸੀਂ ਇਸਦੇ ਕੱਪੜੇ ਤਾਂ ਪਾ ਦਿੰਦੇ। ਉਸਦੀ ਸੱਸ ਬੜਾ ਵਿਚਾਰਾ ਜਿਹਾ ਮੂੰਹ ਕਰਕੇ ਕਹਿਣ ਲੱਗੀ ਕਿ ਮੈਂ ਇਕੱਲੀ ਕਿਵੇਂ ਕੱਪੜੇ ਪਾ ਦਿੰਦੀ, ਕੋਲੇ ਇਹਦਾ ਡੈਡੀ ਖੜ੍ਹਾ ਸੀ, ਇਸ ਲਈ ਮੈਂ ਚਾਦਰ ਨਾਲ ਹੀ ਢੱਕ ਦਿੱਤਾ। ਮੈਂ ਤਾਂ ਸੋਚਿਆ ਨਹੀਂ ਸੀ ਕਿ ਮੇਰੀ ਧੀ ਨਾਲ ਇੱਦਾਂ ਹੋਵੇਗਾ। ਅਸੀਂ ਤਾਂ ਬੜੇ ਚਾਵਾਂ ਲਾਡਾਂ ਦੇ ਨਾਲ ਵਿਆਹ ਕੇ ਲਿਆਏ ਸੀ। ਉਸਦੀ ਸੱਸ ਸਭ ਡਰਾਮਾ ਕਰ ਰਹੀ ਸੀ। ਤਾਂ ਉਸੇ ਵਕਤ ਸਿਮਰਨ ਦਾ ਭਰਾ ਉੱਥੇ ਪੁਲਿਸ ਲੈ ਕੇ ਪਹੁੰਚ ਗਿਆ। ਪੁਲਿਸ ਨੂੰ ਵੇਖ ਕੇ ਉਸਦੀ ਸੱਸ ਤੇ ਸਹੁਰਾ ਹੱਕੇ ਬੱਕੇ ਰਹਿ ਗਏ ਸੀ। ਤਾਂ ਉਹ ਕਹਿਣ ਲੱਗੇ ਕਿ ਅਸੀਂ ਕੀ ਕੀਤਾ ਹੈ ਜੋ ਤੁਸੀਂ ਪੁਲਿਸ ਲੈ ਕੇ ਆਏ ਹੋ? ਸਿਮਰਨ ਦੇ ਭਰਾ ਨੇ ਆਪਣੇ ਮੋਬਾਈਲ ਤੇ ਆਪਣੀ ਕੀਤੀ ਸਾਰੀ ਰਿਕਾਰਡਿੰਗ ਸੁਣਾ ਦਿੱਤੀ ਸੀ। ਜਿਸ ਵਕਤ ਉਸਨੇ ਆਪਣੇ ਸੱਸ ਸਹੁਰੇ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਸੀ, ਜਦੋਂ ਉਹ ਦੁੱਧ ਲੈ ਕੇ ਜਾ ਰਹੀ ਸੀ, ਤਾਂ ਉਸਨੇ ਆਪਣਾ ਫੋਨ ਸਿੱਧਾ ਆਪਣੇ ਭਰਾ ਨੂੰ ਲਗਾ ਦਿੱਤਾ ਸੀ ਤੇ ਉਸਦੇ ਭਰਾ ਨੇ ਉਹ ਸਾਰੀ ਰਿਕਾਰਡਿੰਗ ਕਰ ਲਈ ਸੀ, ਕਿਉਂਕਿ ਸਿਮਰਨ ਨੂੰ ਪਤਾ ਸੀ ਕਿ ਅੱਜ ਮੇਰੇ ਨਾਲ ਕੁਝ ਨਾ ਕੁਝ ਜ਼ਰੂਰ ਗਲਤ ਹੋਵੇਗਾ, ਕਿਉਂਕਿ ਮੈਨੂੰ ਸੱਚਾਈ ਦਾ ਪਤਾ ਲੱਗ ਗਿਆ ਹੈ। ਪਰ ਉਹਨੂੰ ਇੰਨਾ ਪਤਾ ਨਹੀਂ ਸੀ ਕਿ ਉਹ ਪਾਪੀ ਉਸ ਨੂੰ ਜਾਨੋਂ ਹੀ ਮਾਰ ਦੇਣਗੇ। ਉਹ ਸ਼ਾਇਦ ਇਸ ਲਈ ਫੋਨ ਲਗਾਈ ਖੜ੍ਹੀ ਸੀ ਕਿ ਜੇਕਰ ਉਸ ਨੂੰ ਕੁੱਟਣ ਲੱਗਣਗੇ ਤਾਂ ਉਹ ਆਪਣੇ ਭਰਾ ਨੂੰ ਦੱਸ ਦੇਵੇਗੀ ਤੇ ਉਸ ਨੂੰ ਨਾਲ ਦੀ ਨਾਲ ਪਤਾ ਲੱਗ ਜਾਵੇਗਾ। ਪਰ ਜਦੋਂ ਉਸਦੇ ਸਹੁਰੇ ਨੇ ਉਸ ਨੂੰ ਫੜ ਕੇ ਬੈੱਡ ਤੇ ਸੁੱਟਿਆ ਤਾਂ ਉਸਦੇ ਹੱਥੋਂ ਮੋਬਾਈਲ ਥੱਲੇ ਡਿੱਗ ਪਿਆ ਸੀ। ਡਿੱਗਣ ਨਾਲ ਸਾਰਾ ਮੋਬਾਈਲ ਖਿੱਲਰ ਗਿਆ ਸੀ ਤੇ ਇਸ ਲਈ ਫੋਨ ਕੱਟਿਆ ਗਿਆ ਸੀ। ਇਸ ਲਈ ਉਸਦੇ ਭਰਾ ਨੂੰ ਕੁਝ ਪਤਾ ਨਾ ਲੱਗਿਆ ਸਿਮਰਨ ਦੇ ਨਾਲ ਕੀ ਹੋ ਰਿਹਾ ਹੈ। ਉਹ ਸਵੇਰ ਦੀ ਉਡੀਕ ਵਿੱਚ ਸੀ ਕਿ ਜਦੋਂ ਸਵੇਰ ਹੋਏਗੀ ਤਾਂ ਉਹ ਸਿਮਰਨ ਦੇ ਸਹੁਰੇ ਪੰਚਾਇਤ ਲੈ ਕੇ ਜਾਵੇਗਾ, ਪਰ ਉਸਨੂੰ ਨਹੀਂ ਪਤਾ ਸੀ ਕਿ ਸਵੇਰ ਤੱਕ ਤਾਂ ਉਸਦੀ ਭੈਣ ਨੂੰ ਪਾਪੀਆਂ ਨੇ ਮਾਰ ਮੁਕਾਉਣਾ ਹੈ। ਪੁਲਿਸ ਨੇ ਸਿਮਰਨ ਦੀ ਸੱਸ ਤੇ ਸਹੁਰੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਸਿਮਰਨ ਦੇ ਭਰਾ ਨੇ ਸਿਮਰਨ ਦੇ ਕਤਲ ਦੀ ਸਜ਼ਾ ਸੱਸ ਤੇ ਸਹੁਰੇ ਦੋਨਾਂ ਨੂੰ ਦਵਾ ਦਿੱਤੀ। ਉਸ ਤੋਂ ਬਾਅਦ ਸਿਮਰਨ ਦਾ ਪਤੀ ਡਰਦਾ ਕਦੇ ਵੀ ਇੰਡੀਆ ਵਾਪਸ ਨਾ ਆਇਆ।
ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।